ਪੰਜਾਬ ਸਰਕਾਰ ਦੇ ਦਿਸ਼ਾ ਨਿਰਦੇਸ਼ਾਂ ਤੇ ਪੰਜਾਬ ਪੁਲਿਸ ਵੱਲੋਂ ਵਿਸ਼ੇਸ਼ ਆਪਰੇਸ਼ਨ ਪ੍ਰਹਾਰ ਚਲਾਇਆ ਜਾ ਰਿਹਾ ਹੈ, ਜਿਸ ਦੇ ਚੱਲਦਿਆਂ ਪੁਲਿਸ ਨੇ ਇਸ ਆਪਰੇਸ਼ਨ ਦੌਰਾਨ ਪੰਜਾਬ ਵਿੱਚ ਮਾੜੇ ਅਨਸਰਾਂ ਤੇ ਉਹਨਾਂ ਨੂੰ ਪਨਾਹ ਦੇਣ ਵਾਲੇ ਲੋਕਾਂ ਤੋਂ ਇਲਾਵਾ ਉਹਨਾਂ ਦੀ ਮਦਦ ਕਰਨ ਵਾਲਿਆਂ ਤੇ ਸਖਤ ਕਾਰਵਾਈ ਕੀਤੀ ਜਾ ਰਹੀ ਹੈ। ਇਸੇ ਹੀ ਕੜੀ ਦੇ ਚੱਲਦਿਆਂ ਖੰਨਾ ਪੁਲਿਸ ਵੱਲੋਂ ਇਸ ਸੰਬੰਧੀ ਮੀਟ ਮਾਰਕੀਟ ਵਿੱਚ ਆ ਕੇ ਲੋਕਾਂ ਨੂੰ ਜਾਗਰੂਕ ਕੀਤਾ ਗਿਆ। ਇਸ ਦੌਰਾਨ ਐਸਐਸਪੀ ਖੰਨਾ ਦਰਪਣ ਆਹਲੂਵਾਲੀਆ ਨੇ ਕਿਹਾ ਕਿ ਪੰਜਾਬ ਪੁਲਿਸ ਵੱਲੋਂ ਇਹੋ ਜਿਹੇ ਸ਼ਰਾਰਤੀ ਅਨਸਰਾਂ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇਗੀ। ਉਨ੍ਹਾਂ ਸਮੂਹ ਇਲਾਕਾ ਵਾਸੀਆਂ ਨੂੰ ਪੁਲਿਸ ਨਾਲ ਸਹਿਯੋਗ ਕਰਨ ਦੀ ਅਪੀਲ ਕੀਤੀ ਤਾਂ ਜੋ ਇਹੋ ਜਿਹੇ ਦੋਸ਼ੀਆਂ ਨੂੰ ਸਲਾਖਾਂ ਪਿੱਛੇ ਪਹੁੰਚਾਇਆ ਜਾ ਸਕੇ। ਉਨ੍ਹਾਂ ਨਾਲ ਹੀ ਲੋਕਾਂ ਨੂੰ ਕਿਹਾ ਕਿ ਜੋ ਲੋਕ ਇਹੋ ਜਿਹੇ ਸ਼ਰਾਰਤੀ ਅਨਸਰਾਂ ਦੀ ਪੁਲਿਸ ਨੂੰ ਜਾਣਕਾਰੀ ਦੇਣਗੇ, ਉਹਨਾਂ ਦਾ ਨਾਮ ਤੇ ਪਤਾ ਵੀ ਗੁਪਤ ਰੱਖਿਆ ਜਾਵੇਗਾ।
ਮਾਨਯੋਗ ਸੀਐਮ ਸਾਹਿਬ ਅਤੇ ਮਾਨਯੋਗ ਡੀਜੀਪੀ ਸਾਹਿਬ ਦੇ ਦਿਸ਼ਾ ਨਿਰਦੇਸ਼ ਅਧੀਨ ਕੱਲ ਤੋਂ ਹੀ ਆਪਰੇਸ਼ਨ ਪ੍ਰਹਾਰ ਪੂਰੇ ਸਟੇਟ ਵਿੱਚ ਸ਼ੁਰੂ ਕੀਤਾ ਗਿਆ ਹੈ। ਆਪਰੇਸ਼ਨ ਪ੍ਰਹਾਰ ਇੱਕ ਸਸਟੇਨਡ ਆਪਰੇਸ਼ਨ ਹੈ against organised criminals and gangsters. ਇਹ ਸਿਰਫ ਗੈਂਗਸਟਰਸ ਹੀ ਨਹੀਂ, ਬਲਕਿ ਜਿਹੜੇ ਉਹਨਾਂ ਦੇ ਵੱਖ-ਵੱਖ ਐਸੋਸੀਏਟਸ ਨੇ, ਯਾਨੀ ਕਿ ਉਹਨਾਂ ਦਾ ਜਿਹੜਾ ਸਾਰਾ ਨੈਟਵਰਕ ਹੈ, ਜਿਹੜੇ ਉਹਨਾਂ ਨੂੰ ਪਨਾਹ ਦਿੰਦੇ ਨੇ, ਹਾਰਬਰਸ, ਜਿਹੜੇ ਉਹਨਾਂ ਨੂੰ ਪੈਸੇ ਫੰਡ ਕਰਦੇ ਨੇ, ਉਹਨਾਂ ਦੇ ਫਾਈਨੈਂਸਰਸ ਤੇ ਜਿਹੜੇ ਬਾਕੀ ਸਾਰੇ ਲੌਜਿਸਟਿਕਸ ਪ੍ਰੋਵਾਈਡਰ ਨੇ, ਉਹਨਾਂ ਦੇ ਖਿਲਾਫ ਇੱਕ ਜੰਗ ਹੈ। ਇਹਦੇ ਵਿੱਚ ਇੱਕ ਟੋਲ ਫ੍ਰੀ ਹੈਲਪਲਾਈਨ, ਜਿਹਦੇ ਵਿੱਚ ਖੰਨਾ ਦੇ ਨਾਗਰਿਕ ਆਪਣਾ ਅ, ਕੋਈ ਵੀ ਯੋਗਦਾਨ ਦੇ ਸਕਦੇ ਨੇ, ਕੋਈ ਇਨਪੁਟ ਦੇ ਸਕਦੇ ਨੇ ਤੇ ਉਹਨਾਂ ਦਾ ਨਾਂ ਤੇ ਪਤਾ ਬਿਲਕੁਲ ਗੁਪਤ ਰੱਖਿਆ ਜਾਵੇਗਾ ਅਤੇ ਫੌਰੀ ਤੌਰ ਤੇ ਕਾਰਵਾਈ ਕੀਤੀ ਜਾਵੇਗੀ, ਤੇ ਇਹ ਵੀ ਜਾਰੀ ਕੀਤੀ ਗਈ ਹੈ। ਅ, ਇਸ ਹੈਲਪਲਾਈਨ ਦਾ ਨੰਬਰ ਹੈ ਨੌਂ ਤਿੰਨ ਨੌਂ ਚਾਰ ਛੇ ਨੌਂ ਤਿੰਨ ਨੌਂ ਚਾਰ ਛੇ। ਪਿਛਲੇ ਛੱਤੀ ਘੰਟਿਆਂ ਦੇ ਅੰਦਰ ਖੰਨਾ ਪੁਲਿਸ ਨੂੰ ਭਾਰੀ ਸਫਲਤਾ ਮਿਲੀ ਹੈ। ਇਹਦੇ ਵਿੱਚ ਇੱਕ ਸੌ ਸੱਤਰ ਤੋਂ ਜ਼ਿਆਦਾ ਲੋਕੀ ਰਾਉਂਡ ਅਪ ਕੀਤੇ ਗਏ ਹਨ, ਕਾਫੀ ਅਰੈਸਟਾਂ ਅਤੇ ਰੋਕੂ ਕਾਰਵਾਈਆਂ ਕੀਤੀਆਂ ਗਈਆਂ ਹਨ। ਤਕਰੀਬਨ ਦੋ ਸੌ ਗ੍ਰਾਮ ਚਿੱਟੇ ਦੀ ਰਿਕਵਰੀ ਹੋਈ ਹੈ। ਨਾਲ ਦੀ ਨਾਲ ਛੇ ਪਿਸਤੌਲ, ਗਿਆਰਾਂ ਜ਼ਿੰਦਾ ਕਾਰਤੂਸ, ਦੋ ਅ, ਚਾਰ ਵੀਲਰ ਅਤੇ ਕਈ ਟੂ ਵੀਲਰ ਰਾਉਂਡ ਅਪ ਕੀਤੇ ਗਏ ਹਨ। ਨਾਲ ਹੀ ਕਾਫੀ ਵਾਂਟਡ ਕ੍ਰਿਮੀਨਲਸ ਵੀ ਸਾਡੇ ਸ਼ਿਕੰਜੇ 'ਚ ਆਏ ਨੇ, ਜਿਹੜੇ ਕਿ ਪਿਛਲੇ ਪਰਚਿਆਂ, ਹੀਨਸ ਕ੍ਰਾਈਮਸ ਵਿੱਚ, ਸੰਗੀਨ ਜੁਰਮਾਂ ਵਿੱਚ ਵਾਂਟਡ ਸਨ, ਜਿਵੇਂ ਕਿ ਇੱਕ ਅਟੈਂਪਟ ਟੂ ਮਰਡਰ ਦੇ ਕੇਸ ਵਿੱਚ ਸੀ, ਇੱਕ ਕਿਡਨੈਪਿੰਗ ਦੇ ਪਰਚੇ ਵਿੱਚ ਸੀ, ਜਿਹਦੇ ਖਿਲਾਫ ਪਹਿਲਾਂ ਵੀ ਲੁਧਿਆਣਾ ਵਿਖੇ ਇੱਕ ਐਕਸਪਲੋਸਿਵ ਐਕਟ ਦਾ ਪਰਚਾ ਵੀ ਦਰਜ ਸੀ, ਜਿਹਨੇ ਪੈਟਰੋਲ ਬੰਬ ਸਿੱਟਿਆ ਸੀ। ਇਸ ਲਈ ਮੈਂ ਸਾਰੇ ਨਾਗਰਿਕਾਂ ਨੂੰ ਬੇਨਤੀ ਕਰਦੀ ਹਾਂ ਕਿ ਤੁਸੀਂ ਪੰਜਾਬ ਪੁਲਿਸ ਦੇ ਇਸ ਆਪਰੇਸ਼ਨ ਪ੍ਰਹਾਰ ਵਿੱਚ ਸਾਡਾ ਵੱਧ ਚੜ੍ਹ ਕੇ ਸਾਥ ਦਿਓ ਅਤੇ ਸਾਨੂੰ ਆਪਣੇ ਇਨਪੁਟਸ ਦਿਓ। ਧੰਨਵਾਦ। ਇਹ ਆਪਰੇਸ਼ਨ ਜੀ ਵੈਸੇ ਤਾਂ ਇੱਕ ਸਸਟੇਨਡ ਕੈਂਪੇਨ ਹੈ, ਪਰ ਪਹਿਲੇ ਬਹੱਤਰ ਆਵਰਸ ਅਸੀਂ ਸਸਟੇਨਡ ਰੱਖਾਂਗੇ, ਉਹ ਤੋਂ ਬਾਅਦ ਇਹ ਸਾਡਾ ਜਾਰੀ ਰਹੇਗਾ। ਜਿਹੜੇ ਵੀ ਅਸੀਂ ਗੈਂਗਸਟਰ ਤੇ ਉਹਨਾਂ ਦੇ ਐਸੋਸੀਏਟਸ ਹੁਣ ਫੜੇ ਨੇ, ਉਹਨਾਂ ਦੇ ਸਾਰੇ ਬੈਕਵਰਡ ਤੇ ਫਾਰਵਰਡ ਲਿੰਕੇਜਸ ਅਸੀਂ ਪੂਰੀ ਡੂੰਘਾਈ ਵਿੱਚ ਤਫਤੀਸ਼ ਕਰਾਂਗੇ। ਦੇਖੋ, ਅਸੀਂ ਜਿਵੇਂ ਕਿ ਤੁਸੀਂ ਨਸ਼ਾ ਅ, ਦੀ ਗੱਲ ਕੀਤੀ ਤੇ ਅਸੀਂ ਤਿੰਨੋਂ ਸਟ੍ਰੈਟਜੀਜ਼ ਤੇ ਇੰਪਲੀਮੈਂਟ ਕੀਤਾ ਹੈਗਾ ਆਪਰੇਸ਼ਨ ਪ੍ਰਹਾਰ ਦੇ ਦੌਰਾਨ, ਇਨਫੋਰਸਮੈਂਟ, ਡੀ ਐਡਿਕਸ਼ਨ ਤੇ ਪ੍ਰੀਵੈਂਸ਼ਨ। ਇਨਫੋਰਸਮੈਂਟ ਦੀ ਗੱਲ ਕਰੀਏ ਤੇ ਰਿਕਵਰੀ ਦੇ ਨਾਲ ਨਾਲ ਦੋ ਲੱਖ ਦੀ ਡਰੱਗ ਮਨੀ ਵੀ ਰਿਕਵਰ ਹੋਈ ਹੈ। ਜਿਹੜੇ ਭਗੌੜੇ ਨੇ ਐਨਡੀਪੀਐਸ ਦੇ, ਉਹ ਵੀ ਫੜੇ ਗਏ ਨੇ। ਟੋਟਲ ਅਸੀਂ ਛੇ ਭਗੌੜੇ ਫੜੇ ਨੇ, ਇਨਕਲੂਡਿੰਗ ਨਸ਼ਾ ਤਸਕਰ। ਨਾਲ ਹੀ ਜਿਹੜੇ ਵੱਡੀ ਮੱਛਲੀ ਜਿਹਨੂੰ ਅਸੀਂ ਕਹਿੰਦੇ ਹੈਗੇ ਆ ਨਸ਼ਾ ਤਸਕਰੀ ਕਰਨ ਵਾਲੇ, ਉਹਨਾਂ ਨੂੰ ਵੀ ਫੜਿਆ ਗਿਆ ਹੈ। ਨਾਲ ਹੀ ਜੇਕਰ ਅਸੀਂ ਡੀ ਐਡਿਕਸ਼ਨ ਦੀ ਗੱਲ ਕਰੀਏ ਤੇ ਖੰਨਾ ਪੁਲਿਸ ਚਾਰ ਹਜ਼ਾਰ ਤੋਂ ਜ਼ਿਆਦਾ ਅਡਿਕਟਸ ਨੂੰ ਓਟ ਸੈਂਟਰਾਂ ਅਤੇ ਡੀ ਐਡਿਕਸ਼ਨ ਸੈਂਟਰਾਂ ਵਿੱਚ ਐਡਮਿਟ ਕਰ ਚੁੱਕੀ ਹੈ।